ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ, ਜਿਸ ਨੇ ਸਿੱਖਾਂ ਦਾ ਗਲੂਆ ਝੁਕਾਉਣ ਦੇ ਲਈ ਅਹਿਮਦ ਸ਼ਾਹ ਅਬਦਾਲੀ ਦੇ ਰਸਤੇ ਤੇ ਚੱਲ ਕਰਕੇ ਸਭ ਤੋਂ ਸਾਡੇ ਮੁਕੱਦਸ ਸਥਾਨ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ। ਸਿੱਖਾਂ ਦੀ ਤਕਰੀਬਨ ਤਿੰਨਾਂ ਪੀੜ੍ਹੀਆਂ ਦੀ, ਬਜ਼ੁਰਗ, ਜਵਾਨ ਤੇ ਬੱਚਿਆਂ ਦੀ ਨਸਲਕੁਸ਼ੀ ਕੀਤੀ। ਉਸ ਦਿਹਾੜੇ ਨੂੰ ਆਪਾਂ ਘੱਲੂਘਾਰੇ ਦੇ ਤੌਰ ਤੇ ਯਾਦ ਕਰਦੇ ਆਂ। ਕਈ ਅਣਜਾਣ ਲੋਕ ਇਹ ਦਾਅਵਾ ਕਰ ਦਿੰਦੇ ਨੇ ਵੀ ਜੇ ਸਿੱਖ ਆਗੂ ਥੋੜ੍ਹੀ ਜਿਹੀ ਕੋਮਲਤਾ ਵਿਖਾਉਂਦੇ, ਸੁਹਿਰਦਤਾ ਵਿਖਾਉਂਦੇ ਤੇ ਬੀਬੀ ਇੰਦਰਾ ਸ਼ਾਇਦ ਝਗੜਾ ਟਾਲ ਲੈਂਦੀ। ਉਹਨਾਂ ਨੂੰ ਇਹ ਸਮਝ ਨਹੀਂ ਹੈ ਵੀ ਤਖਤ ਮੱਲਣ ਦੇ ਲਈ ਹੁਕਮਰਾਨ ਬਲੱਡ ਰਿਲੇਸ਼ਨ ਨਹੀਂ ਵੇਂਹਦੇ। ਬੜੇ ਰਾਜਿਆਂ ਦੇ ਕਿੱਸੇ ਮਿਲਦੇ ਨੇ ਔਰੰਗਜ਼ੇਬ ਵਾਂਗੂ, ਭਰਾਵਾਂ ਦਾ ਕਤਲ, ਬਾਪ ਦਾ ਕਤਲ, ਭੈਣ ਦਾ ਕਤਲ, ਖੋਪੜੀਆਂ ਤਲੇ ਦਬਾ ਕੇ ਤਖਤ ਮੱਲੇ ਜਾਂਦੇ ਨੇ। ਤੋ ਅਸੀਂ ਇੰਦਰਾ ਦੇ ਲਈ ਸੱਤ ਬਗਾਨੇ ਆ, ਸਾਡੀਆਂ ਖੋਪੜੀਆਂ ਦਬਾਉਣਾ ਉਹਦੇ ਲਈ ਕੋਈ ਵੱਡੀ ਗੱਲ ਨਹੀਂ ਸੀ। ਇੱਕੋ ਹੀ ਮੁੱਖ ਮੁੱਦਾ ਸੀ, ਦਿੱਲੀ ਦਾ ਤਖਤ 1984 ਦਸੰਬਰ ਵਿੱਚ ਦੋਹਰੇ ਉਹ ਮਾਣਨਾ ਚਾਹੁੰਦੀ ਹੈ। ਪ੍ਰਾਈਮ ਮਿਨਿਸਟਰ ਦੀ ਮੌਤ ਤੋਂ ਬਾਅਦ 1966 ਦੇ ਵਿੱਚ ਉਹ ਆਗੂ ਬਣਦੀ ਹੈ, 1971 ਦੀ ਇਲੈਕਸ਼ਨ ਜਿੱਤ ਲੈਂਦੀ ਹੈ। ਅਗਾਂਹ ਗ੍ਰਾਫ ਉਹਦਾ ਡਾਊਨ ਜਾ ਰਿਹਾ ਸੀ, ਐਮਰਜੈਂਸੀ ਤੋਂ ਬਾਅਦ ਵਿਪਕਸ਼ ਸਟਰੋਂਗ ਹੋ ਰਹੀ ਹੈ, ਤੋ ਬਲਕ ਵਿੱਚ ਵੋਟਾਂ ਲੈਣੀਆਂ ਨੇ। ਕਿਵੇਂ ਲਵੇ? ਸਿੱਖਾਂ ਦੀ ਨਸਲਕੁਸ਼ੀ ਕਰਕੇ, ਸਿੱਖਾਂ ਨੂੰ ਅੱਤਵਾਦੀ, ਵੱਖਵਾਦੀ ਦਰਸਾ ਕੇ, ਅਖੰਡ ਭਾਰਤ ਨੂੰ ਖਤਰਾ ਦੱਸ ਕੇ, ਸੰਤ ਭਿੰਡਰਾਂ ਵਾਲੇ ਜੋ ਸਿੱਖ ਜਗਤ ਦੇ ਆਗੂ ਨੇ, ਉਹਨਾਂ ਨੂੰ ਖਲਨਾਇਕ ਦਰਸਾ ਕੇ, ਮੀਡੀਆ ਰਾਹੀਂ ਅਨੰਦਪੁਰ ਦੇ ਮਤੇ ਨੂੰ ਡਿਫੇਮ ਕਰਕੇ। ਬੀਬੀ ਇੰਦਰਾ ਦੀ ਵਿਚਾਰ ਸੀ, ਜਦੋਂ ਉਹਦੀ ਵਿਚਾਰਧਾਰਾ ਕੱਲੇ-ਕੱਲੇ ਹਿੰਦੂ ਦੇ ਜ਼ਿਹਨ ਵਿੱਚ ਟਿਕ ਜਾਵੇ, ਹਿੰਦੂਆਂ ਨੂੰ ਜਾਪੇ ਵੀ ਅਨੰਦਪੁਰ ਦਾ ਮਤਾ ਭਾਰਤ ਦੀ ਅਖੰਡਤਾ ਲਈ ਖਤਰਾ ਹੈ, ਭਿੰਡਰਾਂ ਵਾਲੇ ਭਾਰਤ ਦੀ ਅਖੰਡਤਾ ਲਈ ਖਤਰਾ ਹੈ, ਅੱਤਵਾਦੀ ਨੇ, ਵੱਖਵਾਦੀ ਨੇ। ਤੇ ਖਲਨਾਇਕ ਜਦੋਂ ਐਲਾਨੇ ਗਏ, ਖਲਨਾਇਕ ਦਾ ਖਾਤਮਾ ਨਾਇਕ ਕਰਦਾ ਹੈ, ਮੈਂ ਨਾਇਕ ਸਮਝੀ ਜਾਵਾਂਗੀ, ਕਿਧਰੇ ਦੇਵੀ ਦੁਰਗਾ ਦਾ ਰੁਤਬਾ ਮੈਨੂੰ ਮਿਲ ਜਾਵੇਗਾ। ਬਿਲਕੁਲ ਇਸੇ ਤਰ੍ਹਾਂ ਹੋਇਆ ਹੈ। 100 ਵਾਰ ਕੁਫਰ ਤੋਲੋ, ਕੂੜ ਬੋਲੋ, ਤਾਂ ਲੋਕ ਸੱਚ ਮੰਨਦੇ ਨੇ।
1978 ਦਾ ਨਿਰੰਕਾਰੀ ਗੁਰਬਚਨ ਸਿੰਘ ਵਾਲਾ ਕਾਂਡ ਹੋ ਚੁੱਕਿਆ ਹੈ। ਸਾਡੇ ਪ੍ਰੋਫੈਸਰ ਆਫ ਸਿੱਖੀਜ਼ਮ IAS Sardar Kapoor Singh ਹੋਣਾਂ ਅਕਾਲੀ ਦਲ ਨਾਲ ਰਲ ਕੇ ਅਨੰਦਪੁਰ ਦਾ ਮਤਾ ਕਾਇਮ ਕਰ ਲਿਆ ਹੈ। ਮੁੱਖ ਸੰਖੇਪ ਵਿੱਚ ਦੱਸਾਂ ਮੰਗਾਂ ਕੀ ਨੇ। ਸਿੱਖ ਧਰਮ ਜੁਦਾ ਹੈ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਨ। ਹਿੰਦੂਆਂ ਨੂੰ ਜੰਜੂ ਮੁਬਾਰਕ ਹੈ, ਮੁਸਲਮਾਨਾਂ ਨੂੰ ਕਲਮਾ ਮੁਬਾਰਕ ਹੈ, ਸਿੱਖਾਂ ਦਾ ਵੱਖਰਾ ਧਰਮ ਹੈ। ਸਾਡੀ ਆਇਡੈਂਟੀਟੀ ਵੱਖਰੀ ਮੰਨੀ ਜਾਵੇ। ਡੀਸੈਂਟਰਲਾਈਜੇਸ਼ਨ, ਜਿਹੜੇ ਰਾਜ ਨੇ, ਸਟੇਟਸ ਨੇ, ਸੈਂਟਰ ਨਾਲੋਂ ਵੱਧ ਕੇ ਇਹਨਾਂ ਨੂੰ ਖੁਦ ਮੁਖਤਿਆਰੀ ਦਿੱਤੀ ਜਾਵੇ। ਕੁਝ ਹਿੰਦੂ ਵੀਰਾਂ ਦੇ ਹੱਕ ਵਿੱਚ ਵੀ ਬਾਤਾਂ ਸਨ, ਇੰਡਸਟਰੀ ਨੂੰ ਬਿਜਲੀ ਸਸਤੀ ਦਿੱਤੀ ਜਾਵੇ, ਜ਼ਮੀਨ ਸਸਤੀ ਦਿੱਤੀ ਜਾਵੇ, ਇੰਡਸਟਰੀ ਵੱਧ ਤੋਂ ਵੱਧ ਕੇ ਪੰਜਾਬ ਦੇ ਵਿੱਚ ਲੱਗੇ। ਪੜ੍ਹਿਆਂ ਲਿਖਿਆਂ ਲਈ ਮੰਗ ਸੀ ਵੀ ਜਿਨ੍ਹਾਂ BA MA ਕੀਤੀ ਹੈ, ਜਿੰਨਾ ਚਿਰ ਜੌਬ ਨਹੀਂ ਮਿਲਦੀ ਇਹਨਾਂ ਨੂੰ ਭੱਤਾ ਦਿੱਤਾ ਜਾਵੇ ਤਾਂ ਕਿ ਐਜੂਕੇਸ਼ਨ ਲੈਵਲ ਪੰਜਾਬ ਦਾ ਉੱਪਰ ਉੱਠੇ, ਬੱਚੇ ਵੱਧ ਚੜ੍ਹ ਕੇ ਪੜ੍ਹਾਈ ਕਰਨ। ਇਹਦੇ ਵਿੱਚ ਕਿਧਰੇ ਵੀ ਸਨਾਤਨ ਮਤ ਤੇ ਚੋਟ ਨਹੀਂ ਹੈ, ਵੱਖਵਾਦ ਦੀ, ਅੱਤਵਾਦ ਦੀ ਗੱਲ ਨਹੀਂ ਹੈ। ਪਰ ਦੇਸ਼ ਦੀ ਪ੍ਰਧਾਨ ਮੰਤਰੀ ਹੈ, ਤੁਸੀਂ ਸਿਆਣੇ ਹੋ, ਮੀਡੀਆ ਹਸਤ ਵਿੱਚ ਪਕੜਿਆ ਹੋਇਆ ਹੈ, ਜੈਸੇ ਬਿਆਨ ਚਾਹੁੰਦੀ ਹੈ ਵੈਸੇ ਦਿੱਤੇ ਜਾਂਦੇ ਨੇ। ਜਦੋਂ ਹਿੰਦੂ ਵੀਰਾਂ ਦੇ ਮਨ ਵਿੱਚ ਪੱਥਰ ਤੇ ਲਕੀਰ ਵਾਂਗ ਇਹ ਛਾਪਾ ਛੱਡ ਦਿੱਤਾ, ਨਬਜ ਪੜ੍ਹ ਲਈ ਇੰਦਰਾ ਗਾਂਧੀ ਨੇ ਵੀ ਭਿੰਡਰਾਂ ਵਾਲੇ ਤੇ ਅਨੰਦਪੁਰ ਦਾ ਮਤਾ ਖਲਨਾਇਕ ਵਾਲੀ ਹਸਤੀ ਇਹਨਾਂ ਦੇ ਜ਼ਿਹਨ ਵਿੱਚ ਬਣਾ ਚੁੱਕਿਆ ਹੈ, ਤਿਆਰੀ ਕੀਤੀ ਹੈ ਮਾਈ ਨੇ, ਹੁਣ ਨਾਇਕ ਬਣਨਾ ਹੈ। ਜਨਰਲ SK Sinha ਨੂੰ ਆਵਾਜ਼ ਦਿੱਤੀ ਵੀ ਤੂੰ ਆਰਮੀ ਚੀਫ ਬਣ, ਹਰਮੰਦਰ ਸਾਹਿਬ ਤੇ ਅਟੈਕ ਕਰਨਾ ਹੈ। ਜਨਰਲ ਸਿਨਹਾ ਕੰਨਾਂ ਨੂੰ ਹੱਥ ਲਾ ਕੇ ਤੌਬਾ ਕਰਦਾ ਹੈ। ਜਨਰਲ ਵੈਦਿਆ ਚੁਣ ਲਿਆ ਜਾਂਦਾ ਹੈ। ਜਨਰਲ SK Sinha ਨੇ ਪ੍ਰੀਮੈਚਿਓਰ ਰਿਟਾਇਰਮੈਂਟ ਲੈ ਲਈ ਵੀ ਮੈਂ ਪਾਪ ਨਹੀਂ ਕਮਾਉਣਾ। ਸਿੱਖ ਜਗਤ ਦੀਆਂ ਰਾਜਸੀ ਧਾਰਮਿਕ ਮੰਗਾਂ ਦੇ ਲਈ ਅਨੰਦਪੁਰ ਦਾ ਮਤਾ ਪ੍ਰਚਲਿਤ ਰੱਖਣ ਦੇ ਲਈ ਅਕਾਲ ਤਖਤ ਸਾਹਿਬ ਦੇ ਸਾਹਮਣੇ 1982 ਅਗਸਤ ਵਿੱਚ ਧਰਮ ਯੁੱਧ ਮੋਰਚੇ ਦਾ ਆਗਾਜ਼ ਹੋ ਗਿਆ ਸੀ। ਇਹਦੇ ਤੋਂ 2 ਮਹੀਨੇ ਬਾਅਦ ਅਕਤੂਬਰ 1982 ਦੇ ਵਿੱਚ ਵੱਖ-ਵੱਖ ਜਗ੍ਹਾ ਚੱਕਰਵਾ ਆਦਿਕ, ਸਰਸਵਾ ਆਦਿਕ, ਬੀਬੀ ਇੰਦਰਾ ਨੇ ਰੈਪਲੀਕਾ ਮਾਡਲ ਬਣਵਾ ਕੇ ਹਰਮੰਦਰ ਸਾਹਿਬ ਦਾ ਆਰਮੀ ਨੂੰ ਟ੍ਰੇਨਿੰਗ ਦਿਵਾਉਣੀ ਸ਼ੁਰੂ ਕੀਤੀ ਹੈ। ਹਜੇ ਕਿ ਧਰਮ ਯੁੱਧ ਮੋਰਚਾ ਸ਼ਾਂਤ ਮੋਰਚਾ ਸੀ, ਇਹਦੇ ਵਿੱਚ ਕੇਵਲ ਪੋਲੀਟੀਕਲ ਡੈਮੋਨਸਟ੍ਰੇਸ਼ਨਸ, ਇਹਦੇ ਵਿੱਚ ਰਾਜਨੀਤਿਕ ਪ੍ਰਦਰਸ਼ਨ ਸ਼ਾਂਤਮਈ ਤੌਰ ਤੇ ਹੋਣੇ ਸਨ, ਸ਼ਾਂਤਮਈ ਗ੍ਰਿਫਤਾਰੀਆਂ ਹੋਣੀਆਂ ਸਨ, ਜੰਗ ਯੁੱਧ ਦੀ ਕੋਈ ਗੱਲ ਨਹੀਂ ਸੀ।
ਅਕਾਲੀ ਲੀਡਰਸ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ, ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਰਲ ਮਿਲ ਕੇ ਧਰਮ ਯੁੱਧ ਮੋਰਚੇ ਨੂੰ ਅਗਾਂਹ ਵਧਾ ਰਹੇ ਸਨ। ਬੀਬੀ ਇੰਦਰਾ ਗਾਂਧੀ ਨੇ ਤਿਆਰੀ ਕਰ ਲਈ ਹੈ। ਹੁਣ ਜੇ ਤਖਤ ਮਾਨਣਾ ਹੈ ਤੇ ਹਰਮੰਦਰ ਢਾਉਣਾ ਪੈਣਾ ਹੈ। ਬਾਣੀ ਕਦੇ ਧਿਆਨ ਨਾਲ ਪੜ੍ਹਿਓ, ਰਾਜਨ ਮਹਿ ਰਾਜਾ ਉਰਝਾਇਓ, ਰਾਜਸੀ ਬੰਦਾ ਤਖਤ ਵਿੱਚ ਉਲਝਦਾ ਹੈ। ਇੱਕ ਦੇਸ਼ ਜਿੱਤ ਕੇ ਫਿਰ ਦੂਜਾ ਦੇਸ਼ ਜਿੱਤਣਾ ਚਾਹੁੰਦਾ ਹੈ। 90 ਵਰਿਆਂ ਦਾ ਬਾਪੂ ਕੁਰਸੀ ਤੇ ਹੋਵੇ, ਧੂਹ ਕੇ ਥੱਲੇ ਸੁੱਟੋ ਤੇ ਡਿੱਗ ਪਵੇਗਾ, ਕੁਰਸੀ ਨਹੀਂ ਛੱਡਦਾ। ਤੋ ਬੀਬੀ ਇੰਦਰਾ ਤੇ ਅਜੇ ਹੱਟੀ ਕੱਟੀ ਹੈ। ਤਖਤ ਦਾ ਨਸ਼ਾ ਐਸਾ ਚੜ੍ਹਿਆ, ਥਿੰਕ ਟੈਂਕ ਦੇ ਨਾਲ ਬੈਠ ਕੇ ਤਿਆਰੀ ਕਰ ਲਈ ਹੈ ਵੀ ਹੁਣ ਕਿਸ ਤਰ੍ਹਾਂ ਹਰਮੰਦਰ ਢਾਉਣਾ ਹੈ, ਕਿਸ ਤਰ੍ਹਾਂ ਸਨਾਤਨ ਮਤੀਆਂ ਦੀ ਬਲਕ ਵਿੱਚ ਵੋਟ ਲੈਣੀ ਹੈ, ਕਿਸ ਤਰ੍ਹਾਂ ਭਿੰਡਰਾਂ ਵਾਲੇ ਸੰਤਾਂ ਨੂੰ ਖਲਨਾਇਕ ਪ੍ਰਗਟ ਰੱਖਣਾ ਹੈ। ਰੋਜ਼ ਅਖਬਾਰਾਂ ਤੇ ਖਬਰਾਂ, ਮੀਡੀਏ ਵਿੱਚ ਖਬਰਾਂ। ਤੇ ਜਦੋਂ ਲੋਹਾ ਗਰਮ ਤੱਕਿਆ ਮਾਈ ਨੇ, ਸੱਟ ਮਾਰਨ ਦੀ ਤਿਆਰੀ ਹੋ ਗਈ ਹੈ। ਤਕਰੀਬਨ 1.5 ਲੱਖ ਦੇ ਇਰਦ ਗਿਰਦ ਫੌਜ ਭਾਰਤ ਵਰਸ਼ ਦੀ ਚੜ੍ਹ ਕੇ ਆਉਂਦੀ ਹੈ, ਅੰਮ੍ਰਿਤਸਰ ਨੂੰ ਘੇਰਾ ਪੈ ਜਾਂਦਾ ਹੈ। ਇਹਦੇ ਵਿੱਚ ਜਲ ਸੈਨਾ ਹੈ, ਥਲ ਸੈਨਾ ਹੈ, ਇਹਦੇ ਵਿੱਚ ਏਅਰ ਫੋਰਸ ਹੈ। ਤਕਰੀਬਨ ਹਰ ਪ੍ਰਕਾਰ ਦੇ ਨਾਲ ਇੰਦਰਾ ਗਾਂਧੀ ਨੇ ਸਿੱਖ ਜਗਤ ਨੂੰ ਮਲੀਆ ਮੇਟ ਕਰਨ ਦਾ ਫੈਸਲਾ ਲਿਆ ਹੋਇਆ ਹੈ। ਸੰਤ ਜਰਨੈਲ ਸਿੰਘ ਹੋਣੀਂ ਹੱਕੀ ਮੰਗਾਂ ਦੇ ਲਈ ਖਲੋਤੇ ਹੋਏ ਨੇ। ਕਹਿੰਦੇ ਜਦੋਂ ਫੌਜਾਂ ਚੜ੍ਹ ਕੇ ਆ ਗਈਆਂ, ਆਰਮੀ ਚੀਫ ਜਨਰਲ ਵੈਦਿਆ ਚੜ੍ਹ ਕੇ ਆ ਗਿਆ। ਇਹਦੀ ਫੌਜ ਦੇ ਕੋਲ ਭਾਰੀ ਤੋਪਾਂ ਨੇ, ਵਿਜੰਤਾ ਟੈਂਕ ਨੇ, ਇਹਨਾਂ ਦੇ ਪਾਸ ਬਖਤਰਬੰਦ ਗੱਡੀਆਂ ਨੇ, ਭਾਰੀ ਮਸ਼ੀਨ ਗੰਨਾਂ ਨੇ। ਕੁਝ ਇਹਨਾਂ ਦੇ ਕੋਲ ਲਾਈਟ ਮਸ਼ੀਨ ਗੰਨਾਂ ਨੇ, ਟੈਂਕ, ਤੋਪਾਂ, ਏਅਰ ਫੋਰਸ, ਹਰ ਪ੍ਰਕਾਰ ਦੇ ਨਾਲ ਫੌਜ ਲੈਸ ਹੈ। ਤੇ ਵੇਖੋ ਜਨਰਲ ਵੈਦਿਆ ਨਾਲ ਜਿਹੜੇ ਦੋ ਹੋਰ ਜਨਰਲ ਲਾਏ ਨੇ, ਦਿਖਾਵੇ ਦੇ ਸਿੱਖ ਕੁਲਦੀਪ ਬਰਾੜ, ਦਿਆਲ ਵਰਗੇ ਆਗੂ ਨਾਲ ਮੁਕੱਰਰ ਹੋਏ ਨੇ। ਹਰਮੰਦਰ ਸਾਹਿਬ ਕੰਪਲੈਕਸ ਨੂੰ ਐਨ ਸੀਲਬੰਦ ਕਰਦੇ ਨੇ, ਘੇਰਾ ਪੈਂਦਾ ਹੈ। ਹੁਣ ਆ ਜਾਓ ਸਿੱਖ ਜਗਤ ਦੀ ਆਰਮੀ ਵੱਲ। ਭਿੰਡਰਾਂ ਵਾਲੇ ਜਿੱਥੇ ਮੁੱਖ ਜਰਨੈਲ ਨੇ, 200 ਤੋਂ 250 ਦੇ ਕਰੀਬ ਇਹਨਾਂ ਕੋਲ ਸਿੰਘ ਨੇ, ਬਹੁਤਾਤ ਵਿੱਚ ਦਮਦਮੀ ਟਕਸਾਲ ਦੇ ਸਿੰਘ ਨੇ, ਕੁਝ ਹਜੂਰ ਸਾਹਿਬ ਤੋਂ ਕਾਰ ਸੇਵਾ ਵਾਲਿਆਂ ਦੇ ਸਿੰਘ ਨੇ, ਕੁਝ ਗਿਣੇ ਚੁਣੇ ਨਿਹੰਗ ਸਿੰਘ ਨੇ।
ਇਉਂ ਸਮੁੱਚਾ ਸਿੱਖ ਜਗਤ, ਚਾਹੇ ਗਿਣਤੀ ਮੁੱਠੀ ਭਰ ਹੈ, ਨਿਵਣ ਦੀ ਜਗ੍ਹਾ ਤੇ ਜੰਗ ਲੜਨ ਲਈ ਤਿਆਰ ਹੈ। ਇੱਕ ਬੰਨੇ ਬੀਬੀ ਇੰਦਰਾ ਦਾ ਥਾਪੜਾ ਹੈ ਤੇ ਦੂਜੇ ਬੰਨੇ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਹੈ। ਤੇ ਮੈਂ ਇੱਕ ਵਿਦਵਾਨ ਨੂੰ ਪੜ੍ਹ ਰਿਹਾ ਸੀ, ਉਹ ਕਹਿੰਦਾ ਲੱਖਾਂ ਦੇ ਸਾਵੇਂ ਅੜਨਾ ਕੋਈ ਸੌਖੀ ਗੱਲ ਨਹੀਂ ਹੈ, ਜਿਸਨੇ ਮੋਹ ਜਿੱਤਿਆ ਹੋਵੇ ਉਹੀ ਅੜਦਾ ਹੈ। ਜਿਹਨੂੰ ਘਰ ਦਾ ਪਰਿਵਾਰ ਦਾ ਮੋਹ ਹੈ, ਉਹ ਸਾਵੇਂ ਨਾਲ ਸਾਵਾਂ ਤੇ ਟੱਕਰ ਸਕਦਾ ਹੈ, ਪਰ ਜਿੱਧਰ ਹਜ਼ਾਰਾਂ ਰਿਸੋਰਸਿਸ ਨੇ ਜੰਗ ਲੜਨ ਦੇ, ਰਵਾਇਤੀ ਹਥਿਆਰ ਲੈ ਕੇ ਉੱਥੇ ਅੜਨਾ ਬੜਾ ਮੁਸ਼ਕਲ ਹੈ। ਕਹਿੰਦਾ ਜਦੋਂ ਪਤਾ ਹੋਵੇ ਨਾ ਸੀਨਿਆਂ ਦੇ ਵਿੱਚ ਛੇਕ ਹੋਣੇ ਨੇ, ਉਦੋਂ ਮੈਦਾਨੇ ਜੰਗ ਦੇ ਵਿੱਚ ਜਾਣ ਵਾਲੇ ਬੰਦੇ ਆਮ ਨਹੀਂ ਹੋਇਆ ਕਰਦੇ। ਮੌਤ ਸਾਹਮਣੇ ਮੁਕਰਰ ਹੈ, ਥਾਪੜਾ ਹੈ ਖੁਦ ਖੁਦਾ ਕਲਗੀਧਰ ਦਾ। ਗੁਰਬਾਣੀ ਕਹਿੰਦੀ ਹੈ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਗੁਰੂ ਦੇ ਬਖਸ਼ੇ ਬਲ ਦੇ ਆਸਰੇ ਲੱਖਾਂ ਨਾਲ 200-250 ਨੇ ਟਕਰਾਉਣਾ ਹੈ। ਮਈ ਲਾਸਟ ਤੱਕ ਪੂਰਾ ਘੇਰਾ ਪੈ ਚੁੱਕਿਆ ਹੈ, ਮੋਰਚੇ ਬਣ ਗਏ ਨੇ, ਬੜੀਆਂ ਇਮਾਰਤਾਂ ਇਰਦ ਗਿਰਦ ਖਾਲੀ ਹੋ ਗਈਆਂ ਨੇ। 1 ਜੂਨ ਨੂੰ ਇੰਡੀਅਨ ਆਰਮੀ ਨੇ ਇੰਦਰਾ ਗਾਂਧੀ ਦੇ ਹੁਕਮ ਵਿੱਚ ਸਵੇਰ ਤੋਂ ਗੋਲੀਆਂ ਦੀ ਵਰਖਾ ਕਰਵਾ ਦਿੱਤੀ ਹੈ, ਜੋ ਸ਼ਾਮਾਂ ਤਾਈਂ ਨਿਰੰਤਰ ਚੱਲਦੀ ਰਹੀ ਹੈ। ਜਨਰਲ ਐਸ.ਕੇ. ਸਿਨਹਾ ਜ਼ਿਕਰ ਕਰਦਾ ਹੈ, ਉਹ ਤਾਂ ਇੱਥੋਂ ਤੱਕ ਕਹਿੰਦਾ ਵੀ ਤੁਹਾਨੂੰ ਭੁਲੇਖਾ ਹੈ, ਕੱਲਾ 1 ਜੂਨ ਨੂੰ ਗੋਲੀਆਂ ਚੱਲੀਆਂ। ਕਹਿੰਦਾ ਮਈ ਦਾ ਲਾਸਟ ਹਫਤਾ ਰੋਜ਼ ਹੀ ਤਕਰੀਬਨ 10,000 ਦੇ ਕਰੀਬ ਰਾਉਂਡ ਸ਼ਾਟ ਹੁੰਦੇ ਰਹੇ ਨੇ। ਸਿੱਖਾਂ ਦੇ ਮੋਰਚੇ ਦੇਖਣੇ ਨੇ, ਟੈਕਨੋਲੋਜੀ ਚੈੱਕ ਕਰਨੀ ਹੈ ਵੀ ਇਹਨਾਂ ਕੋਲ ਹਥਿਆਰ ਕਿੱਦਾਂ ਦੇ ਨੇ, ਕਿਧਰੇ ਭਾਰੂ ਨਾ ਸਾਡੇ ਤੇ ਪੈ ਜਾਣ। ਉਹ ਕਹਿੰਦਾ, again, towards May end this year, ਇਹ ਉਦੋਂ ਦੀ ਇੰਟਰਵਿਊ ਹੈ, ਤਾਂ ਉਹ ਕਹਿੰਦਾ ਇਸ ਸਾਲ ਦੀ ਗੱਲ ਕਰਦਾ ਮੈਂ, CRPF, BSF, they deliberately fired near about 10,000 rounds, 10,000 ਦੇ ਕਰੀਬ ਰੋਜ਼ ਗੋਲੀਆਂ ਕਹਿੰਦਾ ਚੱਲੀਆਂ ਨੇ। ਇੰਡੀਅਨ ਆਰਮੀ ਦੇ ਚੀਫ ਦੀ ਗੱਲ ਕਰ ਰਿਹਾ। ਤੋ ਇਹ ਇੰਟੈਲੀਜੈਂਸ ਵਿੱਚ ਇਹਨਾਂ ਦਾ ਹੱਥ ਹੁੰਦਾ, ਇਹਨਾਂ ਨੂੰ ਸਭ ਪਤਾ ਹੁੰਦਾ। ਐਵੇਂ ਤੁਹਾਡੀਆਂ ਮੇਰੀਆਂ ਕਿਤਾਬਾਂ ਪੜ੍ਹ ਕੇ ਨਹੀਂ ਮੈਂ ਗੱਲ ਕਰ ਰਿਹਾ। ਇਹ ਉਹ ਹੈਲੀਕਾਪਟਰ ਵੀ ਚੈੱਕ ਕਰ ਰਹੇ ਨੇ ਸਿੰਘਾਂ ਦੇ ਮੋਰਚੇ ਕਿੱਥੇ ਨੇ। ਪਰ ਜਵਾਬੀ ਕਾਰਵਾਈ ਜਨਰਲ ਸ਼ਬੇਗ ਸਿੰਘ ਨੇ ਸਿੰਘਾਂ ਨੂੰ ਨਹੀਂ ਕਰਨ ਦਿੱਤੀ ਵੀ ਕਿਧਰੇ ਆਰਮੀ ਨੂੰ ਭੇਦ ਨਾ ਮਿਲ ਜਾਵੇ। 32 ਤੋਂ 34 ਰਾਉਂਡ ਹਰਮੰਦਰ ਸਾਹਿਬ ਦੇ ਸੁਨਹਿਰੀ ਗੁੰਬਦ ਨੂੰ ਟਕਰਾਏ ਨੇ, 26 ਸਿੱਖ ਉੱਥੇ ਜ਼ਖਮੀ ਹੁੰਦੇ ਨੇ, 11 ਸ਼ਹੀਦ ਹੁੰਦੇ ਨੇ, ਦੋ ਵਿੱਚ ਮਾਈਆਂ ਨੇ।